ਹਮਲਾ ਤਿੰਨ ਬੰਦੇ ਕਰ ਸਕਦੇ ਜਾਂ ਇੱਕ ਬੰਦਾ, ਉਹ ਵੇਖ ਲਓ। ਫਿਰ ਤੁਸੀਂ ਇਹਨਾਂ ਦਾ ਕੰਡਕਟ ਵੇਖ ਲਓ। ਸੰਦੀਪ ਸਿੰਘ ਸੰਨੀ ਨੇ ਜੋ ਕੀਤਾ, ਇਮੋਸ਼ਨਲ ਹੋ ਕੇ ਸਾਰੀ ਦੁਨੀਆ ਨੂੰ ਪਤਾ ਹੈ। ਉਹ ਤਿੰਨ ਬੰਦੇ ਨੇਚਰ ਵਾਈਜ਼ ਕ੍ਰਿਮੀਨਲ ਨੇ। ਇੱਕ ਬੰਦੇ ਨੂੰ ਤਾਂ ਉਹਦਾ ਟੱਬਰ ਮਿਲਣਾ ਛੱਡ ਗਿਆ, ਕੀ ਇਹਦਾ ਨਾਂ, ਸੂਬਾ ਸਿੰਘ ਨੂੰ ਤਾਂ ਉਹਨਾਂ ਨੇ ਤਿਆਗਤਾ ਉਹਨੂੰ, ਔਰ ਉਹਨੇ 7 ਬੰਦਿਆਂ ਦਾ ਫਰਜ਼ੀ ਮੁਕਾਬਲਾ ਬਣਾਇਆ ਸੀ ਤਰਨਤਾਰਨ ਸਾਹਿਬ 93 ਚ। ਉਹਨਾਂ ਨੂੰ ਤੁਸੀਂ ਐਡਮਿਟ ਕਰਾਤਾ ਰਜਿੰਦਰਾ ਹਸਪੀਟਲ, ਤੇ ਸੰਦੀਪ ਸਿੰਘ ਸੰਨੀ ਨੂੰ ਕਿਤੇ ਮੈਡੀਕਲ ਦੀ ਐਗਜ਼ਾਮਨ ਹੀ ਨਹੀਂ ਹੋ ਰਿਹਾ, ਇਲਾਜ ਹੀ ਨਹੀਂ ਹੋ ਰਿਹਾ। ਤਾਂ ਇਹਨਾਂ ਨੇ ਰਿਟ ਪਾਈ, ਜੱਜ ਨੇ ਕਿਹਾ ਕਿ ਮੈਨੂੰ ਪੇਸ਼ ਕਰੋ, ਪੇਸ਼ ਨਹੀਂ ਕੀਤਾ।
ਕੀ ਇਹ ਜਿਹੜੇ ਖਦਸ਼ੇ ਫਿਰ ਸੱਚ ਹੋਏ ਆ ਕਿ ਭਾਈ ਸੰਦੀਪ ਸਿੰਘ ਸੰਨੀ ਨੇ ਜਿਹੜੇ ਉਹ ਮਿਲਣ ਦੀ ਹਾਲਤ ਦੇ ਵਿੱਚ ਹੈ ਹੀ ਨਹੀਂ?
ਉਹ ਮਿਲਣ ਵਾਲੀ ਹਾਲਤ 'ਚ ਨਹੀਂ, ਜਾਂ ਉਹਨਾਂ ਦੇ ਸੱਟਾਂ ਅਜਿਹੀਆਂ ਨੇ ਕਿ ਜੋ ਸਾਫ਼ ਨਜ਼ਰ ਆਉਣਗੀਆਂ। ਇਸੇ ਲਈ ਨਾ ਤਾਂ ਉਹਨਾਂ ਦਾ ਮੈਡੀਕਲ ਐਗਜ਼ਾਮਨ ਹੋ ਰਿਹਾ, ਨਾ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ, ਨਾ ਹੀ ਉਹਨਾਂ ਦੇ ਵਕੀਲ ਨੂੰ ਮਿਲਣ ਦਿੱਤਾ ਜਾ ਰਿਹਾ, ਔਰ ਚੋਰੀ ਛਿਪੇ ਜੇਲ੍ਹ ਤੋਂ ਵੀ ਸ਼ਿਫਟ ਕਰ ਦਿੱਤਾ ਗਿਆ। ਹਾਈ ਕੋਰਟ ਹੋਵੇ ਜਾਂ ਸੈਸ਼ਨ ਕੋਰਟ ਹੋਵੇ ਜਾਂ ਈਵਨ ਸੀਜੀਐਮ ਦੀ ਕੋਰਟ ਹੋਵੇ, ਪੁਲਿਸ ਵਾਲਿਆਂ ਦੀਆਂ ਲੱਤਾਂ ਕੰਬਦੀਆਂ ਹੁੰਦੀਆਂ, ਤੇ ਪੁਲਿਸ ਦੀ ਇੰਨੀ ਹਿੰਮਤ ਕਿ ਤਿੰਨ ਆਰਡਰਾਂ ਨੂੰ ਨਾ ਮੰਨੇ, ਕੰਟੈਂਪਟ ਆਫ ਕੋਰਟ ਨੂੰ ਨਾ ਮੰਨੇ, ਜਿਹਦੇ 'ਚ ਇਹਨਾਂ ਦੀ ਜੌਬ ਜਾ ਸਕਦੀ ਹੈ, ਕੇਸ ਹੋ ਸਕਦਾ, ਜੇਲ੍ਹ 'ਚ ਜਾ ਸਕਦੇ ਨੇ। ਕਿਉਂ ਨਹੀਂ ਮੰਨ ਰਹੇ? ਕਿਉਂਕਿ ਉੱਤੋਂ ਵੱਡਾ ਥਾਪੜਾ ਹੈ। ਅਸੀਂ ਤਾਂ ਬੈਰੀਕੇਡ ਤੋੜ ਲਈਏ ਤਾਂ ਸਾਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ। ਇੱਥੇ ਸ਼ਰੇਆਮ ਧੱਕਾ ਹੋ ਰਿਹਾ ਹੈ, ਉੱਥੇ ਕੋਈ ਬੋਲ ਹੀ ਨਹੀਂ ਰਿਹਾ।
ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ 3 ਸਾਲ ਤੋਂ ਨਜ਼ਰਬੰਦ ਨੇ ਸੰਦੀਪ ਸਿੰਘ ਸੰਨੀ ਸੁਧੀਰ ਸੂਰੀ ਕਾਂਡ ਮਾਮਲੇ ਦੇ ਵਿੱਚ। ਤਾਂ ਇਸੇ ਨੂੰ ਲੈ ਕੇ ਪਿਛਲੇ ਦਿਨੀ ਇੱਕ ਤਕਰਾਰ ਹੁੰਦਾ, ਤਾਂ ਉਸ ਮਾਮਲੇ ਦੇ ਵਿੱਚ ਜਿਹੜਾ ਪਰਿਵਾਰ ਦੇ ਨਾਲ ਕਿਸੇ ਵੀ ਤਰੀਕੇ ਦੀ ਕੋਈ ਮੁਲਾਕਾਤ ਨਹੀਂ ਕਰਵਾਈ ਗਈ ਤੇ ਖਾਸ ਤੌਰ ਤੇ ਪਰਿਵਾਰ ਦੇ ਵੀ ਸੰਗੀਨ ਦੋਸ਼ ਨੇ ਕਿ ਅਣਮਨੁੱਖੀ ਤਸ਼ੱਦਦ ਜਿਹੜਾ ਭਾਈ ਸੰਨੀ ਤੇ ਹੋਇਆ। ਤਾਂ ਇਸੇ ਨੂੰ ਲੈ ਕੇ ਅਮਿਤੋਜ ਮਾਨ ਵੀ ਇਸ ਪ੍ਰਦਰਸ਼ਨ ਦੇ ਵਿੱਚ ਪੁੱਜੇ ਨੇ, ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ-ਬਾਹਰ ਨੇ। ਤਾਂ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਕਿਵੇਂ ਦੇਖਦੇ ਹੋ ਇਸ ਘਟਨਾਕ੍ਰਮ ਨੂੰ ਕਿ ਪਰਿਵਾਰ ਦੇ ਬਹੁਤ ਸਾਰੇ ਪਹਿਲਾਂ ਹੀ ਸ਼ਿਕਵੇ ਸੀ, ਪਰ ਹਾਲ ਦੇ ਵਿੱਚ ਉਹ ਸ਼ੰਕੇ ਜਿਹੜੇ ਨੇ ਉਹ ਸੱਚ ਹੁੰਦੇ ਨਜ਼ਰ ਆਏ ਨੇ, ਜਿਹੜੀ ਗੱਲ ਦਾ ਡਰ ਸੀ ਉਹੀ ਹੋਇਆ।
ਆਹੀ ਗੱਲ ਹੈ। ਇਹ ਸੱਚ ਔਰ ਝੂਠ ਦਾ ਤੁਹਾਨੂੰ ਪਤਾ ਹੀ ਹੈ, ਇਸ ਗੱਲ ਤੋਂ ਲੱਗ ਜਾਊਗਾ ਕਿ ਇਹ ਰਿਪੋਰਟ ਪਹਿਲਾਂ ਕੌਣ ਕਰ ਰਿਹਾ ਹੈ, ਐਪਲੀਕੇਸ਼ਨ ਕੌਣ ਦੇ ਰਿਹਾ ਕਿ ਸਾਡੇ ਭਾਈ ਬੰਦੇ ਨੂੰ ਖਤਰਾ ਹੈ। ਉਹ ਸੰਦੀਪ ਸਿੰਘ ਸੰਨੀ ਹੋਰਾਂ ਦਾ ਪਰਿਵਾਰ ਦੇ ਰਿਹਾ। ਔਰ ਫਿਰ ਦੇਖੋ ਜਿਹੜਾ ਧੱਕਾ ਕਹਿ ਲਓ ਜਾਂ ਜ਼ਿਆਦਤੀ, ਕਿ ਜੇਲ੍ਹ ਮੈਨੂਅਲ ਦੇ ਮੁਤਾਬਕ ਜਿਹੜਾ ਬੰਦਾ ਅੰਡਰ ਟਰਾਇਲ ਹੈ, ਹਵਾਲਾਤੀ ਹੈ, ਉਹ ਤੇ ਜਿਹੜਾ ਦੂਸਰੇ ਬੰਦੇ ਨੇ ਜਿਨ੍ਹਾਂ ਨੂੰ ਸਜ਼ਾ ਹੋਈ ਆ ਉਹ ਮਿਲ ਨਹੀਂ ਸਕਦੇ, ਤੇ ਮਿਲ ਕਿਵੇਂ ਰਹੇ ਨੇ?
ਫਿਰ ਇਹ ਪਾਰਕ ਹੈ, ਉਹਦੇ ਹੱਥ 'ਚ ਰੋਡ ਕਿੱਥੋਂ ਆ ਗਈ? ਕੀ ਇਹ ਜੇਲ੍ਹ ਸੁਪਰਡੈਂਟ ਦਾ ਜਵਾਬ ਦੇਊਗਾ ਕੋਈ? ਹੈ ਕੋਈ ਜਵਾਬ ਉਹਨਾਂ ਕੋਲੇ? ਉਹਦੀ ਜੁਡੀਸ਼ੀਅਲ ਜਾਂਚ ਹੋਊਗੀ। ਫਿਰ ਅੱਗੇ ਆ ਜਾਓ ਕਿ ਤਿੰਨ ਬੰਦੇ ਜ਼ਿਆਦਾ ਹੁੰਦੇ ਜਾਂ ਇੱਕ ਬੰਦਾ? ਹਮਲਾ ਤਿੰਨ ਬੰਦੇ ਕਰ ਸਕਦੇ ਜਾਂ ਇੱਕ ਬੰਦਾ? ਉਹ ਵੇਖ ਲਓ। ਫਿਰ ਤੁਸੀਂ ਇਹਨਾਂ ਦਾ ਕੰਡਕਟ ਵੇਖ ਲਓ। ਸੰਦੀਪ ਸਿੰਘ ਸੰਨੀ ਨੇ ਜੋ ਕੀਤਾ, ਇਮੋਸ਼ਨਲ ਹੋ ਕੇ ਸਾਰੀ ਦੁਨੀਆ ਨੂੰ ਪਤਾ ਹੈ। ਉਹ ਤਿੰਨ ਬੰਦੇ ਨੇਚਰ ਵਾਈਜ਼ ਕ੍ਰਿਮੀਨਲ ਨੇ। ਇੱਕ ਬੰਦੇ ਨੂੰ ਤਾਂ ਉਹਦਾ ਟੱਬਰ ਮਿਲਣਾ ਛੱਡ ਗਿਆ, ਕੀ ਇਹਦਾ ਨਾਂ, ਸੂਬਾ ਸਿੰਘ ਨੂੰ ਤਾਂ ਉਹਨਾਂ ਨੇ ਤਿਆਗਤਾ ਉਹਨੂੰ, ਔਰ ਉਹਨੇ 7 ਬੰਦਿਆਂ ਦਾ ਫਰਜ਼ੀ ਮੁਕਾਬਲਾ ਬਣਾਇਆ ਸੀ ਤਰਨਤਾਰਨ ਸਾਹਿਬ 93 ਚ। ਉਹ ਜਿਹੜਾ ਗੁਰਬਚਨ ਸਿੰਘ ਆ, ਉਹਨੇ ਤਾਂ 2 ਪੁਲਿਸ ਵਾਲੇ ਹੀ ਮਾਰੇ ਸੀ, ਇੱਕ ਡਰੱਗ ਵਾਲਾ ਹੈ। ਤਾਂ ਬਾਈ ਨੇਚਰ ਕੌਣ ਕੇਵ ਜੇ ਨੇ, ਆਪੇ ਅੰਦਾਜ਼ਾ ਲਾ ਲਓ। ਤੀਜੀ ਗੱਲ, ਉਹਨਾਂ ਨੂੰ ਤੁਸੀਂ ਐਡਮਿਟ ਕਰਾਤਾ ਰਜਿੰਦਰਾ ਹਸਪੀਟਲ, ਤੇ ਸੰਦੀਪ ਸਿੰਘ ਸੰਨੀ ਨੂੰ ਕਿਤੇ ਮੈਡੀਕਲ ਦੀ ਐਗਜ਼ਾਮਨ ਹੀ ਨਹੀਂ ਹੋ ਰਿਹਾ, ਇਲਾਜ ਹੀ ਨਹੀਂ ਹੋ ਰਿਹਾ। ਤਾਂ ਇਹਨਾਂ ਨੇ ਰਿਟ ਪਾਈ, ਜੱਜ ਨੇ ਕਿਹਾ ਕਿ ਮੈਨੂੰ ਪੇਸ਼ ਕਰੋ, ਪੇਸ਼ ਨਹੀਂ ਕੀਤਾ। ਦੂਜੀ ਰਿਟ 'ਚ ਉਹਨਾਂ ਨੇ ਫੇਰ ਕਿਹਾ, ਮਤਲਬ ਦੂਜਾ ਆਰਡਰ ਕੀਤਾ ਕਿ ਇਹਨਾਂ ਦਾ ਇੱਕ ਮੈਡੀਕਲ ਟੀਮ ਬੋਰਡ ਬਣਾਇਆ ਜਾਵੇ ਮੈਡੀਕਲ ਆਫੀਸਰ ਦੇ ਥੱਲੇ ਰਜਿੰਦਰਾ ਜਿਹੜੇ ਹਸਪੀਟਲ 'ਚ, ਔਰ ਐਗਜ਼ਾਮਨ ਕਰਕੇ ਉਪਚਾਰ ਕਰੋ। ਨਹੀਂ ਹੋਇਆ। ਤੀਜਾ ਆਰਡਰ ਕਿ ਕੰਟੈਂਪਟ ਆਫ ਕੋਰਟ ਕਰੂੰਗੀ ਮੈਂ ਪੁਲਿਸ ਤੇ, ਫੇਰ ਵੀ ਨਹੀਂ ਪਰਵਾਹ ਹੋਈ। ਤੇ ਫਾਈਨਲੀ ਆ ਪਿਛਲੇ ਕਮਰੇ, ਪਿਛਲੇ ਦਰਵਾਜ਼ੇ ਤੋਂ ਹੀ ਕੱਢ ਕੇ ਸ਼ਿਫਟ ਕਰਤਾ ਸੰਗਰੂਰ, ਜ਼ਖਮੀ ਹਾਲਤ 'ਚ। ਔਰ ਹੋਰ ਗੱਲ ਵੇਖੋ, ਸਾਡੇ ਸੰਵਿਧਾਨ ਦਾ ਆਰਟੀਕਲ 22 ਹੈ, ਜਿਹਦਾ ਸੈਕਸ਼ਨ 38 ਹੈ, ਜਿਹਦੇ ਤਹਿਤ ਮੁਵੱਕਲ ਤੇ ਉਹਦਾ ਵਕੀਲ, ਮਤਲਬ ਸੰਦੀਪ ਸਿੰਘ ਸੰਨੀ ਤੇ ਉਹਨਾਂ ਦੇ ਵਕੀਲ ਨੇ ਘੁੰਮਣ ਸਾਹਿਬ, ਉਹਨਾਂ ਨੂੰ ਮਿਲਣ ਦੇਣਾ ਚਾਹੀਦਾ ਹੈ, ਮਿਲਣ ਨਹੀਂ ਦਿੱਤਾ। ਪਰਿਵਾਰ ਤਾਂ ਚਲੋ ਆਂਦੇ ਜੀ ਜੇਲ੍ਹ ਮੈਨੂਅਲ ਦੇ ਮੁਤਾਬਕ ਜਿਹੜਾ ਬੰਦਾ ਸਕਫਲ ਚ ਆਵੇ, ਝਗੜੇ ਚ ਆਵੇ, ਉਹਨੂੰ 1 ਮਹੀਨਾ ਨਹੀਂ ਮਿਲਣ ਦਿੰਦੇ। ਵਕੀਲ ਨੂੰ ਕਿਉਂ ਨਹੀਂ ਮਿਲਣ ਦੇ ਰਹੇ?
ਕੀ ਇਹ ਜਿਹੜੇ ਖਦਸ਼ੇ ਫਿਰ ਸੱਚ ਹੋਏ ਆ ਕਿ ਭਾਈ ਸੰਦੀਪ ਸਿੰਘ ਸੰਨੀ ਨੇ ਜਿਹੜੇ ਉਹ ਮਿਲਣ ਦੀ ਹਾਲਤ ਦੇ ਵਿੱਚ ਹੈ ਹੀ ਨਹੀਂ?
Yes, this is the reason. ਉਹ ਮਿਲਣ ਵਾਲੀ ਹਾਲਤ 'ਚ ਨਹੀਂ, ਜਾਂ ਉਹਨਾਂ ਦੇ ਸੱਟਾਂ ਅਜਿਹੀਆਂ ਨੇ ਕਿ ਜੋ ਸਾਫ਼ ਨਜ਼ਰ ਆਉਣਗੀਆਂ। ਇਸੇ ਲਈ ਨਾ ਤਾਂ ਉਹਨਾਂ ਦਾ ਮੈਡੀਕਲ ਐਗਜ਼ਾਮਨ ਹੋ ਰਿਹਾ, ਨਾ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ, ਨਾ ਹੀ ਉਹਨਾਂ ਦੇ ਵਕੀਲ ਨੂੰ ਮਿਲਣ ਦਿੱਤਾ ਜਾ ਰਿਹਾ, ਔਰ ਚੋਰੀ ਛਿਪੇ ਜੇਲ੍ਹ ਤੋਂ ਵੀ ਸ਼ਿਫਟ ਕਰ ਦਿੱਤਾ ਗਿਆ। ਇਹ ਕੀ ਜੇਲ੍ਹ ਸੁਪਰਡੈਂਟ ਇਹਦਾ ਫੈਸਲੇ ਲੈ ਰਿਹਾ? ਲੈ ਹੀ ਨਹੀਂ ਸਕਦਾ। ਸ਼ਿਫਟਿੰਗ ਦਾ ਫੈਸਲਾ ਤਾਂ ਉਹਦੇ ਅਧਿਕਾਰ 'ਚ ਹੀ ਨਹੀਂਗਾ। ਇਹ ਫੈਸਲਾ ਫਿਰ ਆਈਜੀ ਲੈ ਰਿਹਾ ਜਾਂ ਡੀਜੀਪੀ ਲੈ ਰਿਹਾ, ਜਾਂ ਫਿਰ ਜੇਲ੍ਹ ਮੰਤਰੀ ਲੈ ਰਿਹਾ, ਜਾਂ ਫਿਰ ਸਾਡਾ ਮੁੱਖ ਮੰਤਰੀ ਲੈ ਰਿਹਾ।
ਆਮ ਬੰਦੇ ਵਾਸਤੇ ਜਿਹੜਾ ਅਦਾਲਤ ਦਾ ਹੁਕਮ ਹੈ, ਜੱਜ ਦਾ ਹੁਕਮ ਹੈ, ਸਿਰ ਮੱਥੇ ਹੁੰਦਾ ਹੈ, ਪਰ ਜਿਹੜੀ ਨਿਆਂ ਪ੍ਰਣਾਲੀ ਦੇ ਵਿੱਚ ਪ੍ਰਸ਼ਾਸਨ ਬਹੁਤ ਅਹਿਮ ਭੂਮਿਕਾ ਰੱਖਦਾ ਆ, ਉਹਨਾਂ ਵਾਸਤੇ ਕੀ ਲਾਗੂ ਹੈ?
ਆਮ ਆਦਮੀ ਨਹੀਂ, ਆਮ ਆਦਮੀ ਨਹੀਂ, ਆਪਾਂ ਸਾਰੇ ਬੰਦੇ ਜਿੰਨੇ ਹੈਗੇ ਆ, ਆਪਾਂ ਅਦਾਲਤਾਂ 'ਚ ਵੇਖਿਆ, ਹਾਈ ਕੋਰਟ ਹੋਵੇ ਜਾਂ ਸੈਸ਼ਨ ਕੋਰਟ ਹੋਵੇ ਜਾਂ ਈਵਨ ਸੀਜੀਐਮ ਦੀ ਕੋਰਟ ਹੋਵੇ, ਪੁਲਿਸ ਵਾਲਿਆਂ ਦੀਆਂ ਲੱਤਾਂ ਕੰਬਦੀਆਂ ਹੁੰਦੀਆਂ ਤੇ ਪੁਲਿਸ ਦੀ ਇੰਨੀ ਹਿੰਮਤ ਕਿ ਤਿੰਨ ਆਰਡਰਾਂ ਨੂੰ ਨਾ ਮੰਨੇ, ਕੰਟੈਂਪਟ ਆਫ ਕੋਰਟ ਨੂੰ ਨਾ ਮੰਨੇ, ਜਿਹਦੇ 'ਚ ਇਹਨਾਂ ਦੀ ਜੌਬ ਜਾ ਸਕਦੀ ਹੈ, ਕੇਸ ਹੋ ਸਕਦਾ, ਜੇਲ੍ਹ 'ਚ ਜਾ ਸਕਦੇ ਨੇ। ਕਿਉਂ ਨਹੀਂ ਮੰਨ ਰਹੇ? ਕਿਉਂਕਿ ਉੱਤੋਂ ਵੱਡਾ ਥਾਪੜਾ ਹੈ। ਉਹ ਥਾਪੜਾ ਕਿਹਦਾ ਹੋ ਸਕਦਾ? ਮੁੱਖ ਮੰਤਰੀ ਦਾ ਜਾਂ ਇੱਕ ਸੁਪਰ ਮੁੱਖ ਮੰਤਰੀ ਦਾ? ਕਿਹਦਾ ਥਾਪੜਾ, ਦੱਸ ਦੇਣ। ਵਰਨਾ ਕਾਨੂੰਨ ਦਾ ਪਾਲਣ ਕਿਉਂ ਨਹੀਂ ਹੋ ਰਿਹਾ? ਸੰਵਿਧਾਨ ਦੀ ਉਲੰਘਣਾ ਕਿਉਂ ਹੋ ਰਹੀ ਹੈ, ਦੱਸ ਦੇਣ। ਅਸੀਂ ਤਾਂ ਬੈਰੀਕੇਡ ਤੋੜ ਲਈਏ ਤਾਂ ਸਾਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ। ਇੱਥੇ ਸ਼ਰੇਆਮ ਧੱਕਾ ਹੋ ਰਿਹਾ ਹੈ, ਉੱਥੇ ਕੋਈ ਬੋਲ ਹੀ ਨਹੀਂ ਰਿਹਾ ਗਾ।
ਇੱਕ ਲਗਾਤਾਰ ਇੱਕ ਸਾਲ ਤੋਂ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਤੱਕ ਅਪਰੋਚ ਕੀਤਾ ਗਿਆ ਕਿ ਜਿਹੜਾ ਸੰਨੀ ਨੂੰ ਇੱਕੇ ਬੈਰਕ ਦੇ ਵਿੱਚ ਰਹਿਣ ਕਰਕੇ ਉਹਦੀ ਖਤਰਾ ਹੈ, ਬਹੁਤ ਸਾਰੇ ਖਦਸ਼ੇ ਪ੍ਰਗਟਾਏ ਗਏ। ਕੀ ਲੱਗਦਾ ਕਿ ਜਿਹੜੀਆਂ ਇਹ ਤਮਾਮ ਸਾਰੀਆਂ ਜਾਣਕਾਰੀਆਂ ਸੀ ਜਾਂ ਪਰਿਵਾਰ ਦੇ ਖਦਸ਼ੇ ਸੀ ਜਿਹੜੇ ਅੱਜ ਸੱਚ ਹੋਏ, ਤਾਂ ਇਸ ਚੀਜ਼ ਨੂੰ ਲੈ ਕੇ ਪਹਿਲਾਂ ਹੀ ਇਸ ਪਰਿਵਾਰ ਦੇ ਕੋਲ ਇਨਫੋਰਮੇਸ਼ਨ ਹੈ ਸੀ ਅੰਦਰੂਨੀ ਤੌਰ ਤੇ?
ਦੇਖੋ, ਸੰਨੀ ਨਾਲ ਮੁਲਾਕਾਤ ਹੁੰਦੀ ਤਾਂ ਉਹ ਦੱਸ ਦਿੰਦਾ ਹੋਣਾ, ਉਹ ਦੱਸ ਦਿੰਦਾ ਹੋਊਗਾ ਕਿ ਮੈਨੂੰ ਇਹ ਟਿੱਚਰਾਂ ਕਰਦੇ ਨੇ, ਮੇਰੇ ਨਾਲ ਗਲਤ ਤਰ੍ਹਾਂ ਦਾ ਬਿਹੇਵੀਅਰ ਹੁੰਦਾ ਹੈ ਔਰ ਪੁਲਿਸ ਦੀ ਸੰਰਕਸ਼ਣ ਚ ਹੁੰਦਾ ਹੈ। ਜੇ ਨਾ ਹੁੰਦਾ ਹੋਵੇ ਤਾਂ ਆਹ ਐਕਟ ਕਿਉਂ ਹੋਵੇ? ਦੇਖੋ, ਆਪਾਂ ਕਿਤੇ ਆ ਤੁਹਾਡੇ ਕੈਮਰੇ ਵਾਂਗੂ ਸ਼ੂਟ ਤਾਂ ਨਹੀਂ ਕਰ ਸਕਦੇ, ਆਪਾਂ ਇਹਨਾਂ ਦੇ ਕਰਮਾਂ ਤੋਂ ਹੀ ਅੰਦਾਜ਼ਾ ਲਾ ਸਕਦੇ ਆ ਨਾ, ਤੇ ਇਹਨਾਂ ਦੇ ਕਰਮਾਂ ਤੋਂ ਸਾਫ਼ ਕਲੀਅਰ ਹੈ ਕਿ ਥਾਪੜਾ ਹੈ ਔਰ ਉਹਨਾਂ ਦਾ ਸਾਥ ਦੇਣਾ, ਇਹਨਾਂ ਦਾ ਵਿਰੋਧ ਕਰਨਾ। ਔਰ ਮੈਨੂੰ ਸਮਝ ਨਹੀਂ ਆਉਂਦੀ, ਆਂਦੇ ਜੀ ਪੁਲਿਸ ਵਾਲੇ ਪੁਲਿਸ ਦਾ ਸਾਥ ਦੇ ਰਹੇ ਆ, ਜਦ ਕਿ ਉਸੇ ਗੁਰਬਚਨ ਸਿੰਘ ਨੇ ਦੋ ਪੁਲਿਸ ਵਾਲੇ ਮਾਰੇ ਸੀ। ਸੋ ਇਹ ਜੋ ਕੁਝ ਵੀ ਹੋ ਰਿਹਾ ਹੈ, ਇੱਥੇ ਕੋਈ ਹਿਊਮਨ ਰਾਈਟਸ ਨਹੀਂਗਾ, ਕੋਈ ਡੈਮੋਕ੍ਰੇਸੀ ਨਹੀਂਗੀ, ਕੋਈ ਅਦਾਲਤ ਨਹੀਂ ਕੰਮ ਕਰ ਪਾ ਰਹੀਗੀ। ਜੇ ਸਰਕਾਰ ਜਾਂ ਸਟੇਟ ਧੱਕੇ ਤੇ ਆ ਜੇ ਤਾਂ ਸ਼ਰੇਆਮ ਹੁੰਦਾ ਹੈ। ਪਰ ਮੈਂ ਇੱਕ ਗੱਲ ਕਹੂੰਗਾ, ਉਹ ਸਰਕਾਰ ਸਭ ਤੋਂ ਵੱਡੀ ਆ ਉੱਤੇ, ਉਸ ਤੋਂ ਬਾਅਦ ਲੋਕ ਹੁੰਦੇ ਨੇ। ਜੇ ਉਹ ਸਰਕਾਰ ਨਾ ਹੁੰਦੀ ਤਾਂ ਗੁਰਬਚਨ ਸਿੰਘ, ਸੇਬਾ ਸਿੰਘ ਤੇ ਇੰਦਰਜੀਤ ਸਿੰਘ ਅੱਜ ਜੇਲ੍ਹ 'ਚ ਨਾ ਹੁੰਦੇ। 93 'ਚ ਬੰਦੇ ਮਾਰੇ ਸੀ ਨਾ, ਅੱਜ ਆ ਗਏ ਨਾ ਜੇਲ੍ਹ 'ਚ। ਉਹਦੀ ਸਰਕਾਰ ਦਾ ਆਰਡਰ ਹੋ ਗਿਆ ਨਾ ਉਤਲੀ ਦਾ।
ਬਿਲਕੁਲ।
ਤਾਂ ਇਹ ਜੋ ਕਰਤੂਤਾਂ ਕਰ ਰਹੇ ਨੇ ਆਹ, ਇਹ ਬਚ ਨਹੀਂ ਪਾਉਣਗੇ। ਆਹ ਤਾਂ 1.5 ਸਾਲ ਨੂੰ ਚਲੇ ਜਾਣਗੇ, ਫਿਰ ਇਹ ਆਫੀਸਰ ਕਿੱਧਰ ਜਾਣਗੇ?
ਅੱਜ ਵਾਲੇ ਪ੍ਰੋਟੈਸਟ ਤੋਂ ਬਾਅਦ ਲੱਗਦਾ ਕਿ ਪ੍ਰਸ਼ਾਸਨ ਨੂੰ ਪ੍ਰੈਸ਼ਰਾਈਜ਼ ਕਰ ਸਕੋਗੇ?
ਪ੍ਰਸ਼ਾਸਨ ਮਾੜੀ ਜਿਹੀ ਵੀ ਅਕਲ ਹੋਈ ਤਾਂ ਸਮਝ ਜੂਗਾ, ਨਹੀਂ ਤਾਂ ਫਿਰ ਇਸ ਤੋਂ ਵੱਡੀ ਕਾਲ ਹੋਊਗੀ। ਤੇ ਨਾਲ ਨਾਲ ਜੋ ਕਾਨੂੰਨੀ ਰਾਸਤਾ ਉਹ ਹੈ, High Court, Supreme Court, human rights, ਜੋ ਵੀ ਉਹ ਵੀ ਅਪਣਾਵਾਂਗੇ ਤੇ ਨਾਲ ਨਾਲ ਲੋਕਾਂ ਵੱਲੋਂ ਜਿਹੜਾ ਸਭ ਤੋਂ ਵੱਡੀ ਗੱਲ ਹੁੰਦੀ ਉਹ ਵੀ ਕੀਤੀ ਜਾਊਗੀ।
ਪੰਜਾਬ ਦੇ ਬਹੁਤ ਸਾਰੇ ਸੰਜੀਦਾ ਮਸਲਿਆਂ ਦੇ ਉੱਪਰ ਲਗਾਤਾਰ ਕੰਮ ਕਰਦੇ ਹੋ, ਤਾਂ ਖਾਸ ਤੌਰ ਤੇ ਇਹਨਾਂ ਤਮਾਮ ਸਾਰੇ ਮਸਲਿਆਂ ਦੇ ਨਾਲ ਨਾਲ ਪ੍ਰਵਾਸੀਆਂ ਨੂੰ ਲੈ ਕੇ ਪ੍ਰਵਾਸੀਆਂ ਦਾ ਤੇ ਪੰਜਾਬੀ ਭਾਈਚਾਰੇ ਦਾ ਆਪਸੀ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਿਹਾ। ਬਹੁਤ ਸਾਰੇ ਪਿੰਡਾਂ ਦੇ ਵਿੱਚ ਵੀ ਮਤੇ ਪਾਏ ਜਾ ਰਹੇ ਆ ਕਿ ਪ੍ਰਵਾਸੀਆਂ ਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢ ਦਿਓ, ਪੱਕੇ ਤੌਰ ਤੇ ਇਹਨਾਂ ਨੂੰ ਇਹਨਾਂ ਦੇ ਸੂਬੇ ਦੇ ਵਿੱਚ ਭੇਜ ਦਿਓ। ਕੀ ਲੱਗਦਾ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਸਮੁੱਚੀ ਕਮਿਊਨਿਟੀ ਨੂੰ ਟਾਰਗੇਟ ਨਹੀਂ ਕੀਤਾ ਜਾ ਰਿਹਾ ਜੀ?
ਦੇਖੋ, ਕੋਸ਼ਿਸ਼ ਇਹ ਹੋ ਰਹੀ ਕਿ ਸਾਡੀ ਡੈਮੋਗ੍ਰਾਫੀ ਬਦਲ ਦਿੱਤੀ ਜਾਵੇ, ਕਲੀਅਰ ਕੱਟ ਸਾਡੀ ਡੈਮੋਗ੍ਰਾਫੀ ਬਦਲ ਕੇ ਸਾਡੇ ਤੇ ਕਾਬੂ ਪਾਇਆ ਜਾਵੇ, ਇਹ ਕੋਸ਼ਿਸ਼ ਹੋ ਰਹੀ ਹੈ। ਔਰ ਅੱਜ ਉਹ ਪੰਜਾਬੀਅਤ ਬਿਲਕੁਲ ਕਾਰਨਰ ਕਰ ਦਿੱਤੀ ਗਈ ਹੈ। ਮੈਨੂੰ ਦੱਸੋ, ਸਾਡੇ ਤਾਂ ਬੰਦੇ ਨੇ ਕੁਝ ਕੀਤਾ ਵੀ ਨਹੀਂ ਹੁੰਦਾ, ਲੱਤ 'ਚ ਗੋਲੀ, ਮੁਕਾਬਲਾ, ਤੇ ਉਸ ਬੰਦੇ ਨੇ ਯਾਰ ਜੋ ਕੀਤਾ ਹੈ, ਮਤਲਬ ਉਹ ਬੰਦਾ ਤਾਂ ਨਹੀਂ ਕਰ ਸਕਦਾ। 5 ਸਾਲ ਦਾ ਮਾਸੂਮ ਬੱਚਾ, ਆਪਾਂ ਬੋਲ ਵੀ ਨਹੀਂ ਸਕਦੇ, ਆਪਾਂ ਸੋਚ ਵੀ ਨਹੀਂ ਸਕਦੇ ਜੋ ਹੋਇਆ। ਔਰ ਅਸੀਂ ਇਹੀ ਗੱਲ ਜਦੋਂ ਕੁੰਬੜਾ ਕਾਂਡ ਹੋਇਆ ਸੀ ਸਾਲ ਪਹਿਲਾਂ, ਉਦੋਂ ਵੀ ਇੱਕ ਉਹਨਾਂ ਨੇ ਪ੍ਰਵਾਸੀਆਂ ਨੇ ਇੱਥੋਂ ਦੀ ਕਿਰਚ ਮਾਰ ਕੇ ਇੱਥੇ ਕੱਢਤੀ ਸੀ। ਉਦੋਂ ਵੀ ਅਸੀਂ ਕਿਹਾ ਸੀ ਇੱਕ ਡੋਮਿਸਾਈਲ ਦਾ ਕਾਨੂੰਨ ਬਣਾ ਲਓ, ਔਰ ਇਹ ਕਾਨੂੰਨ ਸਾਡੇ ਹਿਮਾਚਲ 'ਚ ਬਣੇ ਹੋਏ 72 ਤੋਂ, ਰਾਜਸਥਾਨ 'ਚ ਨੇ, ਉੱਤਰਾਖੰਡ 'ਚ ਨੇ, ਈਸਟਰਨ ਸਟੇਟ ਨੇ, ਸਾਊਥ 'ਚ ਨੇ, ਤੁਸੀਂ ਸਾਡੇ ਕਿਉਂ ਨਹੀਂ ਬਣਾਉਂਦੇਗੇ? ਜਿੱਥੇ ਅਸੀਂ ਕਹਿ ਰਹੇ ਹਾਂ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ, ਸਾਡੀ ਲੈਂਗੁਏਜ ਨਾਲ ਜੁੜੇ, ਜ਼ਮੀਨ ਸਾਡੀ ਹੋਵੇ, ਤੇ ਇੱਥੇ ਜੋ ਵੀ ਬੰਦਾ ਆਵੇ ਇੱਕ ਰੈਗੂਲੇਟ ਤਾਂ ਹੋਵੇ ਨਾ ਸਿਸਟਮ, ਕਿੰਨੇ ਚਿਰ ਬਾਅਦ ਇੱਥੋਂ ਦਾ ਡੋਮਿਸਾਈਲ ਹੋ ਸਕਦਾ। ਹੁਣ ਮੈਨੂੰ ਦੱਸੋ, ਉਦੋਂ ਜਦੋਂ ਕੁੰਬੜਾ ਕਾਂਡ ਹੋਇਆ ਸੀ, ਲੋਕਾਂ ਦੇ ਸਾਹਮਣੇ ਇੱਕ ਗੱਲ ਹੋਈ ਸੀ, ਮੈਂ ਹੀ ਕੀਤੀ ਸੀ, ਤੇ ਮੇਰੇ ਸਾਹਮਣੇ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਖੜੀ ਸੀ। ਇੱਕੋ ਗੱਲ ਹੀ ਹੋਈ ਸੀ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਕਿ ਤੁਸੀਂ ਅੱਗੇ ਤੋਂ ਕੋਈ ਵੀ ਪ੍ਰਵਾਸੀ ਆਵੇ ਉਹਦੀ ਵੈਰੀਫਿਕੇਸ਼ਨ ਇੱਥੋਂ ਦੇ ਡਾਕੂਮੈਂਟ ਦੀ ਨਹੀਂ ਕਰਨੀ, ਓਰੀਜਨਲ ਡਾਕੂਮੈਂਟ ਦੀ ਕਰੋ। ਆਹੀ ਕਿਹਾ ਸੀ। ਇਹਨਾਂ ਨੇ ਕਿਹਾ ਸੀ ਕਰਾਂਗੇ, ਕੀ ਕੀਤੀ ਇਹਨਾਂ ਨੇ? ਕਿਉਂਕਿ ਜਿਹੜਾ ਬੰਦਾ ਮੰਨ ਲਓ ਆਪਣੇ 'ਚ ਕੋਈ ਮਾਰੇ, ਕੁਝ ਵੀ ਗਲਤ ਕਰੇ, ਅਸੀਂ ਇਹਨਾਂ ਦੇ ਪਰਿਵਾਰ ਨੂੰ ਫੜ ਲਿਆਵਾਂਗੇ, ਇਹਨਾਂ ਦੀ ਜਾਇਦਾਦ ਜ਼ਬਤ ਕਰ ਲਾਂਗੇ, ਆਹੀ ਹੋਊਗਾ, ਭੱਜੂਗਾ ਕਿੱਥੇ ਵਿਚਾਰਾ। ਤੇ ਜਿਹੜੇ ਬੰਦੇ ਦਾ ਆਪਾਂ ਨੂੰ ਪਤਾ ਹੀ ਨਹੀਂ ਉਹ ਕਿੱਥੋਂ ਆਇਆ ਤੇ ਉਹਨੇ ਮਾਰ ਕੇ ਕਿੱਥੇ ਭੱਜ ਜਾਣਾ, ਤਾਂ ਆਪਾਂ ਕੀ ਕਰਾਂਗੇ? ਆਂਦੇ ਜੀ ਕਰਾਂਗੇ। ਤੇ ਜਿਹੜੀ ਉੱਥੇ ਰਿਪਰੈਜ਼ੈਂਟੇਟਿਵ ਸੀ ਸਰਕਾਰ ਵੱਲੋਂ, ਉਹ ਲੇਡੀ ਨੇ ਕਿਹਾ ਕਿ 1 ਮਹੀਨੇ 'ਚ ਅਸੀਂ ਇਹ ਨੀਤੀਗਤ ਫੈਸਲਾ ਤੁਹਾਨੂੰ ਜਾਂ ਤਾਂ ਪਬਲਿਕ ਨੋਟਿਸ ਰਾਹੀਂ ਜਾਂ ਮੀਡੀਆ ਰਾਹੀਂ ਦੱਸ ਦਿਆਂਗੇ। ਅੱਜ ਤੱਕ ਨਾ ਤਾਂ ਉਹ ਲੇਡੀ ਨੇ ਮੈਨੂੰ ਜਵਾਬ ਦਿੱਤਾ, ਨਾ ਸਰਕਾਰ ਨੇ ਜਵਾਬ ਦਿੱਤਾ। ਘਟਨਾਵਾਂ ਫੇਰ ਹੋਣ ਲੱਗ ਗਈਆਂ। ਉਹਨਾਂ ਨੂੰ ਡਰ ਨਹੀਂਗਾ, ਉਹਨਾਂ ਦੇ ਦਿਮਾਗ 'ਚ ਬੇਫਿਕਰੀ ਹੈ ਕਿ ਮਾਰ ਕੇ ਭੱਜਾਂਗੇ, ਸਾਡਾ ਕੀ ਪਤਾ ਲੱਗਣਾ।
ਪੰਜਾਬ ਦੇ ਜਿਹੜੇ ਚਿੰਤਕ ਆਮ ਕਰਕੇ ਸਿੰਸੀਅਰ ਨਜ਼ਰ ਆਉਂਦੇ, ਆਮ ਲੋਕ ਇਸ ਚੀਜ਼ ਨੂੰ ਲੈ ਕੇ ਚਿੰਤਾ ਪ੍ਰਗਟਾਉਂਦੇ ਆ। ਕੀ ਲੱਗਦਾ ਕਿ ਜਿਹੜੇ ਲੋਕਾਂ ਨੂੰ 5-5 ਸਾਲ ਵਾਸਤੇ ਪੂਰੇ ਪੰਜਾਬ ਦੀ ਅਗਵਾਈ ਦੇ ਦਿੱਤੀ ਜਾਂਦੀ ਆ, ਤਾਂ ਉਹ ਲੋਕ ਪੰਜਾਬ ਨੂੰ ਸੁਚੱਜੇ ਤਰੀਕੇ ਦੇ ਨਾਲ ਰਿਪਰੈਜ਼ੈਂਟ ਕਿਉਂ ਨਹੀਂ ਕਰ ਸਕਦੇ?
ਬਿਲਕੁਲ ਸਹੀ ਕਿਹਾ ਤੁਸੀਂ। ਅੱਜ ਅਸੀਂ ਰੋਨੇ ਕਿਹੜੀ ਗੱਲ ਨੂੰ ਹੈ? ਇਸੇ ਗੱਲ ਨੂੰ ਹੀ ਰੋਨੇ ਆ ਕਿ ਜੋ ਸਾਡੇ ਨਾਲ ਹੋਇਆ, ਜੋ ਵੀ ਹੋਇਆ ਸਾਡੇ ਨਾਲ, ਇਹ ਸਾਡਿਆਂ ਨੇ ਕੀਤਾ। ਇਹਨਾਂ ਨੂੰ ਚੁਣਿਆ ਅਸੀਂ ਹੈ, ਪਰ ਇਹ ਭੁਗਤਦੇ ਦਿੱਲੀ ਦੇ ਹੱਕ 'ਚ ਨੇ।
ਵਰਨਾ ਡੋਮੀਸਾਈਲ ਦਾ ਕਾਨੂੰਨ ਜੇ ਹਿਮਾਚਲ 72 ਚ ਬਣਾ ਸਕਦਾ, ਰਾਜਸਥਾਨ 62 ਚ ਬਣਾ ਸਕਦਾ, ਤਾਂ ਅਸੀਂ ਕਿਉਂ ਨਹੀਂ ਬਣਾ ਰਹੇ? ਪਾਣੀ ਸਾਡਾ ਸੀ 160 MAF ਸੀ, ਨਹਿਰੂ ਸਾਹਿਬ ਤੋਂ ਬਾਅਦ 32 ਰਹਿ ਗਿਆ, ਉਹ ਤੋਂ ਰੀਆਰਗੇਨਾਈਜੇਸ਼ਨ ਐਕਟ ਤੋਂ ਬਾਅਦ 11 MF ਰਹਿ ਗਿਆ ਸਾਡਾ। 160 ਵਾਲੇ 11 MF ਤੇ ਆ ਗਏ। ਰਾਜਸਥਾਨ ਕੋਲੇ ਜ਼ਿਆਦਾ, ਹਰਿਆਣੇ ਕੋਲੇ ਜ਼ਿਆਦਾ। ਇਹ ਕਿਹਦੇ ਚੰਦ ਚਾੜੇ ਨੇ? ਇਹ ਸਾਡੇ ਮੁੱਖ ਮੰਤਰੀਆਂ ਨੇ ਹੀ ਸਾਈਨ ਕੀਤੇ ਐ, ਕਿਹਨੇ ਕੀਤੇ ਨੇ? ਤਾਂ ਮਸਲਾ ਇਹ ਹੈ ਕਿ ਸਾਡੇ ਲੋਕ ਬਾਹਰ ਜਾਂਦੇ ਨੇ। ਅਸੀਂ ਜੀ ਬਾਹਰ ਕਿਉਂ ਜਾਂਦੇ? ਮੈਂ ਕਿਹਾ ਉੱਥੇ ਸਿਸਟਮ ਚੰਗਾ ਹੈ। ਸਿਸਟਮ ਕੌਣ ਚਲਾਉਂਦਾ? ਅਫੀਸਰ। ਅਫੀਸਰਾਂ ਨੂੰ ਡਿਕਟੇਟ ਕੌਣ ਕਰਦਾ? ਸਰਕਾਰ। ਤੇ ਸਰਕਾਰ ਚੁਣੀ ਕਿਹਨੇ? ਆਪਾਂ। ਤੇ ਫਿਰ ਗਲਤੀ ਕਿਹਦੀ ਹੈ? ਆਹੀ ਦੱਸ ਰਹੇ ਆ ਇਹਨਾਂ ਨੂੰ ਕਿ ਬੰਦਿਓ ਰੱਬ ਦਿਓ, ਜਿੰਦਾਬਾਦ ਮੁਰਦਾਬਾਦ ਨਹੀਂ ਹੁੰਦਾ। ਇਹ ਹਿੰਦੂ ਹੈ, ਇਹ ਸਿੱਖ ਹੈ, ਇਹ ਦਲਿਤ ਹੈ, ਇਹ ਜੱਟ ਹੈ, ਇਹ ਬ੍ਰਾਹਮਣ ਹੈ, ਇਹ ਸ਼ੂਦਰ ਨਹੀਂ ਹੁੰਦਾ। ਇਹ ਚਾਚੇ ਨੇ ਕਹਿਤਾ, ਦਮਾਦ ਨੇ ਕਹਿਤਾ, ਜਵਾਈ ਨੇ ਕਹਿਤਾ, ਨਹੀਂ। ਨੀਤੀਆਂ ਦੇ ਉੱਤੇ ਵੋਟ ਪਾਓ। ਦੁਨੀਆ ਚੁਣਦੀ ਐ, ਡੈਮੋਕ੍ਰੇਸੀ ਚ ਐਂ ਹੁੰਦਾ। ਜਿਹੜੇ ਡਿਵੈਲਪਡ ਕੰਟਰੀ ਨੇ, ਜਿੱਥੇ ਅਸੀਂ 50-50 ਲੱਖ ਲਾ ਕੇ ਜਾ ਰਹੇ ਹਾਂ, ਉੱਥੇ ਪਾਲਿਸੀਆਂ ਤੇ ਤੇ ਮੁੱਦਿਆਂ ਤੇ ਹੁੰਦੀ ਹੈ ਪੋਲਿਟਿਕਸ। ਵੋਟਾਂ ਉਹਨਾਂ ਤੇ ਪੈਂਦੀਆਂ, ਸਾਡੇ ਇੱਥੇ ਗੱਲਾਂ ਤੇ ਪੈਂਦੀਆਂ, ਸ਼ਰਾਬ ਦੀ ਬੋਤਲ, ਪੈਸੇ ਲੈ ਲਾ ਬਸ, ਜਾਂ ਜਿੰਦਾਬਾਦ ਮੁਰਦਾਬਾਦ। ਉਹਦੇ ਕਰਕੇ ਆ ਨਿਕੰਮੇ ਬੰਦਿਆਂ ਨੂੰ ਬਹਾ ਦਿੰਨੇ ਆ ਜਿਹੜੇ ਪੰਜਾਬ ਨੂੰ ਹੀ ਵੇਚੀ ਜਾਂਦੇ ਪੰਜਾਬ ਦੇ ਹੋ ਕੇ।
ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਅਮਿਤੋਜ ਮਾਨ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਤਮਾਮ ਸਾਰੇ ਸਵਾਲਾਂ ਦੇ ਬਾਬਤ ਜਾਣਕਾਰੀ ਦਿੱਤੀ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।